ਹਾਂਜੀ ਜੀ, ਕੀ ਹਾਲ ਚਾਲ ਦੋਸਤੋ? ਅੱਜ ਮੈਂ ਆਪਣੇ ਖੇਤਾਂ ਵੱਲ ਆਇਆ ਸੀ ਤੇ ਉਰੇ ਨਾ ਮੈਂ ਨਾ ਕੁਝ ਥੋੜ੍ਹੀਆਂ ਜਿਹੀਆਂ ਮਿਰਚਾਂ ਲਾਈਆਂ ਸੀਗੀਆਂ ਖਾਣ ਨੂੰ। ਮੈਂ ਕਿਹਾ ਚਲੋ ਮਿਰਚ ਮੁੱਲ ਲੈਣੀ ਪੈਂਦੀ ਆ ਤੇ ਆਪਾਂ ਘਰ ਦੀਆਂ ਮਿਰਚਾਂ ਲਾਉਂਦੇ ਆ। ਐਤਕੀਂ ਇੰਨਾ ਫਲ ਪਿਆ ਮਿਰਚ ਨੂੰ, ਆਹ ਤੁਸੀਂ ਦੇਖ ਸਕਦੇ ਹੋ। ਆਹ ਦੇਖੋ ਮਿਰਚ, ਆਹ ਦੇਖੋ, ਬੂਟੇ ਭਰੇ ਪਏ ਨੇ ਮਿਰਚਾਂ ਦੇ, ਆਹ ਦੇਖੋ। ਤੇ ਮੰਡੀ ਦਾ ਰੇਟ ਮੇਰੇ ਹਿਸਾਬ ਨਾਲ ਜੇ ਮੈਂ ਅੱਧਾ ਪੌਣਾ ਕਿੱਲਾ ਮਿਰਚ ਦਾ ਲਾਇਆ ਹੁੰਦਾ ਤਾਂ ਝੋਨਾ ਕੀ ਰੀਸ ਕਰਦਾ ਸੀ ਮਿਰਚ ਦੀ ਫਸਲ ਦੀ, ਹਨਾ? ਤਾਂ ਆਪਣੇ ਜਿਹੜੇ ਜ਼ਿਮੀਂਦਾਰ ਭਰਾ ਨੇ ਉਹ ਕਣਕ ਬੀਜਣ ਤੇ ਜਾਂ ਝੋਨੇ ਤੇ ਜ਼ਿਆਦਾ ਪਏ ਹੋਏ ਨੇ ਅੱਜ ਕੱਲ੍ਹ। ਤੁਸੀਂ ਦੇਖ ਸਕਦੇ ਹੋ, ਆਹ ਦੇਖੋ ਮਿਰਚ, ਆਹ ਦੇਖੋ ਮਿਰਚ, ਤੁਸੀਂ ਦੇਖ ਸਕਦੇ ਹੋ ਵੀਡੀਓ 'ਚ। ਆਹ ਦੇਖੋ, ਇੰਨੀ ਕੁ ਜ਼ਿਆਦਾ, ਇੰਨਾ ਕੁ ਜ਼ਿਆਦਾ ਫਲ ਲੱਗਿਆ ਹੋਇਆ ਕਿ ਤੁਹਾਨੂੰ ਦੱਸ ਨਹੀਂ ਸਕਦਾ। ਆਹ ਦੇਖੋ ਕਿੰਨਾ ਫਲ ਲੱਗਿਆ ਹੋਇਆ ਮਿਰਚ ਨੂੰ, ਆਹ ਦੇਖੋ, ਆਹ ਦੇਖੋ, ਆਹ ਦੇਖੋ। ਕਣਕ ਵੱਲ ਤੇ ਝੋਨੇ ਵੱਲ ਜ਼ਿਮੀਂਦਾਰ ਜ਼ਿਆਦਾ ਪਏ ਹੋਏ ਨੇ ਤੇ ਸਬਜ਼ੀ ਉਹਨਾਂ ਨੂੰ ਦੀਂਹਦੀ ਨਹੀਂ ਹੈਗੀ ਵੀ ਸਬਜ਼ੀ ਆਪਾਂ ਲਾ ਲਈਏ, ਸਬਜ਼ੀ 'ਚ ਬਾਹਲੀ ਕਮਾਈ ਹੈ ਸਬਜ਼ੀ 'ਚ। ਆਹ ਦੇਖੋ, ਇੰਨਾ ਕੁ ਫਲ ਪਿਆ ਹੋਇਆ ਮਿਰਚ ਨੂੰ ਕਿ ਬਹੁਤ ਜ਼ਿਆਦਾ, ਹਜੇ ਵੀ ਫਲ ਪੈ ਰਿਹਾ ਬਹੁਤ ਜ਼ਿਆਦਾ ਮਿਰਚ ਨੂੰ। ਆਹ ਦੇਖੋ, ਆਹ ਦੇਖੋ, ਮੈਂ ਤੁਹਾਨੂੰ ਨੇੜੇ ਕਰਕੇ ਦਿਖਾ ਦਿੰਦਾ। ਆਹ ਦੇਖੋ ਕਿੰਨਾ ਫਲ ਪੈ ਰਿਹਾ ਮਿਰਚ ਨੂੰ। ਆਹ ਦੇਖੋ, ਹੁਣ ਇਹਨੂੰ ਪਕਾ ਕੇ ਮੈਂ ਲਾਲ ਮਿਰਚਾਂ ਇਹਦੀਆਂ ਤਿਆਰ ਕਰਾਂਗਾ, ਆਪਦੀਆਂ ਘਰ ਦੀਆਂ ਲਾਲ ਮਿਰਚ। ਲਾਲ ਮਿਰਚ ਮੈਂ ਆਪਦੀ ਘਰ ਦੀ ਤਿਆਰ ਕਰਦਾ ਬਾਈ ਜੀ, ਆਪਦੀ, ਠੀਕ ਹੈ। ਮੈਂ ਬਾਜ਼ਾਰੋਂ ਲਾਲ ਮਿਰਚ ਯੂਜ਼ ਨਹੀਂ ਕਰਦਾ ਕਿਉਂਕਿ ਉਹਦੇ 'ਚ ਕੈਮੀਕਲ ਹੁੰਦੇ ਨੇ, ਕਲਰ ਮਿਕਸ ਹੋਏ ਵੇ ਹੁੰਦੇ ਨੇ, ਹਨਾ, ਕਲਰ ਮਿਲਾਏ ਵੇ ਹੁੰਦੇ ਨੇ। ਤਾਂ ਮੈਂ ਆਪਦੀ ਘਰ ਦੀ ਮਿਰਚ ਤਿਆਰ ਕਰਦਾ ਲਾਲ। ਇਹਦੀ ਸਾਰੀ ਦੀ ਹੁਣ ਲਾਲ ਮਿਰਚ ਬਣ ਗਈ ਆ, ਕੁਝ ਕੁ ਤਾਂ ਬਣਨ ਵੀ ਲੱਗ ਗਈਆਂ। ਮੈਂ ਤੁਹਾਨੂੰ ਲਾਲ ਮਿਰਚਾਂ ਦਿਖਾ ਵੀ ਸਕਦਾ, ਉਰੇ ਲੱਗੀ ਹੋਏਗੀ ਕੋਈ ਲਾਲ ਮਿਰਚ। ਆਹ ਦੇਖੋ, ਇਹ ਲਾਲ ਮਿਰਚ ਲੱਗਣ ਲੱਗ ਚੁੱਕੀ ਹੈ। ਆਹ ਦੇਖੋ, ਇਹ ਆਹ ਦੇਖੋ ਬੂਟੇ ਦੇ, ਆਹ ਦੇਖੋ ਕਿੱਡੀ ਕਿੱਡੀ ਮਿਰਚ ਹੈ ਲਾਲ। ਇਹ ਦੋਸਤੋ ਸਾਰੀ ਲਾਲ ਮਿਰਚ ਹੈ। ਤਾਂ ਕਿਸਾਨ ਵੀਰਾਂ ਨੂੰ ਇਹੀ ਮੈਸੇਜ ਹੈ ਕਿ ਵੱਧ ਤੋਂ ਵੱਧ ਸਬਜ਼ੀ ਦੀ, ਥੋੜ੍ਹਾ ਜਿਹਾ ਸਬਜ਼ੀ ਦਾ ਵੀ ਰਿਸਕ ਲਿਆ ਕਰੋ, ਸਬਜ਼ੀ ਵੀ ਆਪਣੇ ਖੇਤਾਂ 'ਚ ਲਗਾਇਆ ਕਰੋ, ਠੀਕ ਹੈ ਨਾ? ਵੀ ਯਾਰ ਝੋਨੇ ਤੇ ਕਣਕ ਵੱਲ ਨਾ ਭੱਜਿਆ ਕਰੋ ਜ਼ਿਆਦਾ। ਤੇ ਚਲੋ, ਬਾਕੀ ਵੀਡੀਓ ਕਿੱਦਾਂ ਦੀ ਲੱਗੀ, ਚੰਗੀ ਤਰ੍ਹਾਂ ਸ਼ੇਅਰ ਕਰਿਓ ਦੱਬ ਕੇ। ਤੇ ਨੈਕਸਟ ਵੀਡੀਓ ਦੇ ਵਿੱਚ ਤੁਹਾਨੂੰ ਹੋਰ ਆਪਾਂ ਕਿਸੇ ਸਬਜ਼ੀ ਦੀ ਜਾਣਕਾਰੀ ਤੁਹਾਨੂੰ ਦਵਾਂਗੇ, ਹੋਰ ਸਬਜ਼ੀ ਤੁਹਾਨੂੰ ਆਪਾਂ ਦਿਖਾਵਾਂਗੇ। ਤੇ ਵੀਡੀਓ ਚੰਗੀ ਲੱਗੀ, ਦੱਬ ਕੇ ਸ਼ੇਅਰ ਕਰਿਓ ਦੋਸਤੋ। ਪੇਜ ਤੇ ਨਵੇਂ ਆਏ, ਪੇਜ ਨੂੰ ਫੋਲੋ ਕਰ ਲਿਓ ਤਾਂ ਕਿ ਹੋਰ ਵੀਡੀਓ ਵਧੀਆ ਵਧੀਆ ਤੁਹਾਡੇ ਤੱਕ ਇੱਦਾਂ ਦੀ ਆਪਾਂ ਪਾ ਸਕੀਏ। ਆਹ ਦੇਖੋ, ਦੱਬ ਕੇ ਸ਼ੇਅਰ ਕਰ ਦਿਓ ਵੀਡੀਓ ਨੂੰ, ਠੀਕ ਹੈ। ਚੈਨਲ ਨੂੰ ਫੋਲੋ ਕਰ ਦਿਓ ਮੇਰਾ ਵੀਰ, ਚੈਨਲ ਤੇ ਪੇਜ ਤੇ ਨਵੇਂ ਆਏ ਹੋ ਤਾਂ ਫੋਲੋ ਜ਼ਰੂਰ ਕਰ ਲਿਓ ਚੈਨਲ ਨੂੰ। ਆਹ ਦੇਖੋ, ਮਿਰਚ ਬਹੁਤ ਲੱਗੀ ਆ, ਦੇਖ ਕੇ ਰੂਹ ਖੁਸ਼ ਹੁੰਦੀ ਆ ਮਿਰਚ ਨੂੰ। ਓਕੇ, ਧੰਨਵਾਦ, ਰੱਬ ਰਾਖਾ।